ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਤਰ੍ਹਾਂ ਦੇਖੋ, ਦੋ ਰੰਗਾਂ ਵਿੱਚ ਡਿਜ਼ਾਈਨ ਆ, ਤੁਸੀਂ ਚਾਹੇ ਜਿੰਨੇ ਰੰਗਾਂ ਵਿੱਚ ਇਹਨੂੰ ਬਣਾਉਣਾ ਬਣਾ ਸਕਦੇ ਹੋ। ਦਸ ਦਸ ਕੁੰਡਿਆਂ ਤੇ ਆਪਣਾ ਇਹ ਡਿਜ਼ਾਈਨ ਬਣੂਗਾ। ਦਸ ਦਸ ਦਸ, ਲਾਸਟ ਤੇ ਤਿੰਨ ਕੁੰਡੇ ਵਾਧੂ ਰੱਖ ਲੈਣੇ ਆ ਡਿਜ਼ਾਈਨ ਨੂੰ ਸੈੱਟ ਕਰਨ ਲਈ। ਦਸ ਸਲਾਈਆਂ ਦਾ ਡਿਜ਼ਾਈਨ ਆ, ਠੀਕ ਹੈ। ਚਾਰ ਸਲਾਈਆਂ ਗੈਪ ਲਈ, ਛੇ ਸਲਾਈਆਂ ਦਾ ਇਹ ਡਿਜ਼ਾਈਨ। ਗੈਪ ਵਾਲੀਆਂ ਸਲਾਈਆਂ ਤੁਸੀਂ ਆਪਣੀ ਮਰਜ਼ੀ ਨਾਲ ਰੱਖ ਸਕਦੇ ਹੋ ਜਿੰਨੀਆਂ ਰੱਖਣੀਆਂ, ਠੀਕ ਹੈ। ਇਹ ਡਿਜ਼ਾਈਨ ਛੇ ਸਲਾਈਆਂ ਤੇ ਬਣ ਜਾਂਦਾ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜੇਕਰ ਤੁਸੀਂ ਨਵੇਂ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਸ਼ੁਰੂ ਕਰੀਏ। ਤਾਂ ਦੇਖੋ ਜੀ, ਇਸ ਡਿਜ਼ਾਈਨ ਨੂੰ ਬਣਾਉਣ ਲਈ ਨੀਚੇ ਆਪਾਂ ਬਾਰਡਰ ਕੋਈ ਵੀ ਬਣਾ ਸਕਦੇ ਹਾਂ, ਜੋ ਵੀ ਤੁਹਾਨੂੰ ਪਸੰਦ ਹੋਵੇ, ਠੀਕ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਫਸਟ ਰੋ ਹੋਊਗੀ ਜਿਹੜੀ ਆਪਣੀ, ਉਹ ਰਾਈਟ ਸਾਈਡ ਤੋਂ ਸ਼ੁਰੂ। ਜਿਵੇਂ ਮੈਂ ਦੇਖੋ ਨੀਚੇ ਬਾਰਡਰ ਬਣਾਇਆ, ਉਲਟੀਆਂ ਲਾਈਨਾਂ, ਠੀਕ ਹੈ। ਤੁਸੀਂ ਬਾਰਡਰ ਕੋਈ ਵੀ ਬਣਾ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਹੋਵੇ। ਇਸ ਤੋਂ ਬਾਅਦ ਆਪਣੇ ਡਿਜ਼ਾਈਨ ਦੀ ਜਿਹੜੀ ਫਸਟ ਰੋ ਰਾਈਟ ਸਾਈਡ ਤੋਂ ਆਪਾਂ ਸ਼ੁਰੂ ਕਰਾਂਗੇ, ਠੀਕ ਹੈ। ਦੋ ਰੰਗਾਂ 'ਚ ਇਹ ਆਪਾਂ ਡਿਜ਼ਾਈਨ ਬਣਾਉਣਾ, ਜ਼ਿਆਦਾ ਰੰਗਾਂ ਵਿੱਚ ਵੀ ਤੁਸੀਂ ਬਣਾ ਸਕਦੇ ਹੋ, ਮਤਲਬ ਮਲਟੀ ਕਲਰ ਵੀ ਇਸ ਨੂੰ ਬਣਾ ਸਕਦੇ ਹੋ। ਇੱਕ ਰੰਗ ਵਿੱਚ ਬਣਾਓ, ਦੋ ਰੰਗਾਂ ਵਿੱਚ ਬਣਾਓ, ਜ਼ਿਆਦਾ ਰੰਗਾਂ ਵਿੱਚ ਬਣਾਓ, ਜਿਹੜਾ ਇਹ ਡਿਜ਼ਾਈਨ ਆ ਬਹੁਤ ਹੀ ਸੋਹਣਾ ਲੱਗਦਾ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਸ਼ੁਰੂ ਕਰਾਂਗੇ। ਜਿਹੜੇ ਕਲਰ ਨਾਲ ਆਪਾਂ ਬਾਰਡਰ ਬਣਾਇਆ ਹੋਊਗਾ, ਜਿਵੇਂ ਇੱਥੇ ਵਾਈਟ, ਤਾਂ ਇਸੇ ਕਲਰ ਨਾਲ ਹੀ ਆਪਾਂ ਪਹਿਲੀ ਸਿਲਾਈ ਰਾਈਟ ਰਾਈਟ ਸਾਈਡ ਤੋਂ ਸ਼ੁਰੂ ਕਰਾਂਗੇ, ਠੀਕ ਹੈ। ਸਾਰੀ ਸਿਲਾਈ ਆਪਣੀ ਸਿੱਧੀ ਆਊਗੀ ਇਸ ਤਰ੍ਹਾਂ। ਤੇ ਜਦੋਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਆਪਾਂ ਦਸ ਦੇ ਮਲਟੀਪਲ ਤਿੰਨ ਕੁੰਡੇ ਲੈਣੇ, ਠੀਕ ਹੈ। ਤਾਂ ਜਿਹੜਾ ਆਪਣਾ ਡਿਜ਼ਾਈਨ ਆ ਸੈੱਟ ਹੋ ਜਾਂਦਾ ਹੈ। ਪਹਿਲੀ ਸਿਲਾਈ ਸਿੱਧੀ, ਦੂਸਰੀ ਉਲਟੀ, ਤੀਸਰੀ ਸਿੱਧੀ, ਚੌਥੀ ਉਲਟੀ, ਇਸ ਤਰ੍ਹਾਂ ਚਾਰ ਸਲਾਈਆਂ ਗੈਪ ਲਈ ਆਪਾਂ ਬਣਾ ਲੈਣੀਆਂ। ਮੈਂ ਚਾਰ ਸਲਾਈਆਂ ਬਣਾ ਕੇ ਕੰਪਲੀਟ ਕਰਦੀ ਹਾਂ। ਫਿਰ ਉਸ ਤੋਂ ਬਾਅਦ ਆਪਾਂ ਪੰਜਵੀਂ ਸਿਲਾਈ ਜਿਹੜੀ ਉਹ ਬਣਾਵਾਂਗੇ। ਗੈਪ ਲਈ ਸਲਾਈਆਂ ਤੁਸੀਂ ਜਿੰਨੀਆਂ ਚਾਹੋ ਉਨੀਆਂ ਰੱਖ ਸਕਦੇ ਆ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਦੋ ਸਲਾਈਆਂ ਰੱਖੋ, ਚਾਰ ਰੱਖੋ, ਜ਼ਿਆਦਾ ਰੱਖੋ। ਤਾਂ ਮੈਂ ਇੱਥੇ ਚਾਰ ਸਲਾਈਆਂ ਬਣਾ ਕੇ ਕੰਪਲੀਟ ਕਰਦੀ ਹਾਂ। ਦੇਖੋ, ਚਾਰ ਸਲਾਈਆਂ ਜਿਹੜੀਆਂ ਗੈਪ ਵਾਲੀਆਂ ਮੈਂ ਬਣਾ ਲਈਆਂ ਇਸ ਤਰ੍ਹਾਂ, ਠੀਕ ਹੈ। ਇੱਕ ਸਿੱਧੀ, ਫਿਰ ਉਲਟ ਪਾਸੇ ਤੋਂ ਦੂਸਰੀ ਉਲਟੀ, ਤੀਸਰੀ ਸਿੱਧੀ, ਚੌਥੀ ਉਲਟੀ। ਤਾਂ ਪੰਜਵੀਂ ਸਿਲਾਈ ਤੇ ਆਪਾਂ ਹੁਣ ਦੂਸਰਾ ਕਲਰ ਲਗਾਉਣਾ, ਠੀਕ ਹੈ। ਦੂਸਰਾ ਕਲਰ ਲਗਾ ਕੇ ਇਸ ਤਰ੍ਹਾਂ ਸਾਰੀ ਸਿਲਾਈ ਆਪਾਂ ਸਿੱਧੀ ਬਣਾਉਣੀ ਹੈ। ਕਲਰ ਤੁਸੀਂ ਕੋਈ ਵੀ ਲਗਾ ਸਕਦੇ ਹੋ। ਸਾਰੀ ਸਿਲਾਈ ਰਾਈਟ ਸਾਈਡ ਤੋਂ ਸਿੱਧੀ ਬਣੂਗੀ, ਠੀਕ ਹੈ, ਇਸ ਤਰ੍ਹਾਂ।
ਸਾਰੀ ਸਿਲਾਈ ਆਪਾਂ ਸਿੱਧੀ ਬਣਾ ਲੈਣੀ ਹੈ। ਦੇਖੋ ਜੀ, ਪੰਜਵੀਂ ਸਿਲਾਈ ਹੋ ਗਈ ਆਪਣੀ ਕੰਪਲੀਟ। ਹੁਣ ਛੇਵੀਂ ਸਿਲਾਈ ਬਣਾਉਣੀ ਹੈ ਰੋਂਗ ਸਾਈਡ ਤੋਂ, ਇਹ ਵੀ ਆਪਾਂ ਸਾਰੀ ਸਿੱਧੀ ਬਣਾ ਲੈਣੀ ਹੈ। ਛੇਵੀਂ ਸਿਲਾਈ ਕੰਪਲੀਟ ਹੋ ਗਈ। ਹੁਣ ਆ ਗਈ ਆਪਾਂ ਸੱਤਵੀਂ ਸਿਲਾਈ ਤੇ। ਸੱਤਵੀਂ ਸਿਲਾਈ ਤੇ ਆਪਾਂ ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਉਸ ਤੋਂ ਬਾਅਦ ਦੇਖੋ, ਇੱਕ ਕੁੰਡਾ ਸਿੱਧਾ ਇਸ ਤਰ੍ਹਾਂ ਬਣਾ ਲਿਆ, ਠੀਕ ਹੈ। ਫਿਰ ਥ੍ਰੈਡ ਅੱਗੇ ਦੂਸਰਾ, ਫਿਰ ਥ੍ਰੈਡ ਅੱਗੇ ਤੀਸਰਾ, ਇਸ ਤਰ੍ਹਾਂ, ਠੀਕ ਹੈ। ਚਾਰ ਕੁੰਡਿਆਂ ਵਿੱਚ ਆਪਣੇ ਕੋਲ ਦੋ ਜਾਲੀਆਂ ਬਣ ਗਈਆਂ, ਠੀਕ ਹੈ। ਇੱਕ ਸਿੱਧਾ ਥ੍ਰੈਡ ਅੱਗੇ, ਇੱਕ ਸਿੱਧਾ ਥ੍ਰੈਡ ਅੱਗੇ, ਇੱਕ ਸਿੱਧਾ, ਇੱਕ, ਦੋ, ਤਿੰਨ, ਚਾਰ ਕੁੰਡਿਆਂ ਵਿੱਚ ਦੋ ਜਾਲੀਆਂ ਆ ਗਈਆਂ। ਉਸ ਤੋਂ ਬਾਅਦ ਕੁੰਡੇ ਵਿੱਚ ਦੀ ਇਸ ਤਰ੍ਹਾਂ ਸਿਲਾਈ ਕੱਢ ਕੇ ਦੋ ਵਾਰ ਥ੍ਰੈਡ ਲਪੇਟਣਾ, ਇੱਕ, ਦੋ। ਪਹਿਲਾ ਕੁੰਡਾ ਵੀ ਇਸੇ ਤਰ੍ਹਾਂ, ਦੂਸਰਾ ਵੀ, ਤੀਸਰਾ ਵੀ, ਚੌਥਾ ਕੁੰਡਾ ਵੀ ਤੇ ਪੰਜਵਾਂ ਕੁੰਡਾ ਵੀ, ਇਸ ਤਰ੍ਹਾਂ, ਠੀਕ ਹੈ। ਇਹ ਕੁੰਡਾ ਸਿੱਧਾ ਇਸ ਤਰ੍ਹਾਂ। ਹੁਣ ਦੁਬਾਰਾ ਫੇਰ ਆਪਾਂ ਬਣਾਵਾਂਗੇ ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਦੂਸਰਾ, ਥ੍ਰੈਡ ਅੱਗੇ ਤਿੰਨ ਜਾਲੀਆਂ, ਥ੍ਰੈਡ ਅੱਗੇ ਚੌਥਾ। ਤਾਂ ਆਪਣੇ ਕੋਲ ਜਿਹੜੀਆਂ ਇੱਥੇ ਇੱਕ, ਦੋ, ਤਿੰਨ, ਚਾਰ ਜਾਲੀਆਂ ਆ ਗਈਆਂ, ਠੀਕ ਹੈ। ਉਸ ਤੋਂ ਬਾਅਦ ਫਿਰ ਇੱਕ ਵਾਰ ਥ੍ਰੈਡ ਲਪੇਟ, ਦੋ ਵਾਰ ਥ੍ਰੈਡ ਲਪੇਟ ਕੇ ਇੱਕ ਬਣਾਇਆ, ਦੂਸਰਾ ਵੀ ਉਸੇ ਤਰ੍ਹਾਂ, ਤੀਸਰਾ ਵੀ, ਚੌਥਾ, ਪੰਜਵਾਂ, ਠੀਕ ਹੈ, ਇੱਕ ਸਿੱਧਾ। ਤਾਂ ਦੁਬਾਰਾ ਫੇਰ ਉਸੇ ਤਰ੍ਹਾਂ ਹੀ ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਦੂਸਰਾ, ਥ੍ਰੈਡ ਅੱਗੇ ਤੀਸਰਾ, ਥ੍ਰੈਡ ਅੱਗੇ ਚੌਥਾ। ਫਿਰ ਦੋ ਵਾਰ ਥ੍ਰੈਡ ਲਪੇਟ ਕੇ ਇੱਕ, ਦੋ, ਤਿੰਨ, ਚਾਰ, ਪੰਜ, ਥ੍ਰੈਡ ਅੱਗੇ ਇੱਕ, ਥ੍ਰੈਡ ਅੱਗੇ ਦੋ, ਥ੍ਰੈਡ ਅੱਗੇ ਤਿੰਨ, ਲਾਸਟ ਵਾਲਾ ਸਿੱਧਾ, ਠੀਕ ਹੈ, ਇਸ ਤਰ੍ਹਾਂ। ਦੇਖੋ, ਹੁਣ ਆ ਗਈ ਅੱਠਵੀਂ ਸਿਲਾਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ ਇਸ ਤਰ੍ਹਾਂ। ਹੁਣ ਆਪਣੇ ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਦੂਸਰਾ ਜਾਲੀ ਵਾਲਾ, ਦੋ, ਤਿੰਨ, ਚਾਰ, ਪੰਜ, ਛੇ ਕੁੰਡੇ ਸਿੱਧੇ ਆ ਜਾਣੇ ਆ, ਠੀਕ ਹੈ। ਥ੍ਰੈਡ ਅੱਗੇ ਕਰਕੇ ਜਿਹੜੇ ਪੰਜ ਕੁੰਡੇ ਖੋਲ੍ਹ ਲੈਣੇ, ਇੱਕ ਮੇਨ ਕੁੰਡਾ ਸਿਲਾਈ ਤੇ ਵਾਲ ਉਤਾਰ ਦੇਣਾ, ਦੋ, ਤਿੰਨ, ਚਾਰ, ਪੰਜ, ਠੀਕ ਹੈ, ਇਸ ਤਰ੍ਹਾਂ। ਫਿਰ ਥ੍ਰੈਡ ਪਿੱਛੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਠੀਕ ਹੈ। ਉਸ ਤੋਂ ਬਾਅਦ ਸੱਤ, ਅੱਠ, ਨੌ ਕੁੰਡੇ ਆ ਜਾਂਦੇ ਵਿੱਚ ਆਪਣੇ ਇਸ ਤਰ੍ਹਾਂ ਸਿੱਧੇ। ਫਿਰ ਥ੍ਰੈਡ ਅੱਗੇ ਪੰਜ ਖੋਲ੍ਹਣੇ, ਇੱਕ, ਦੋ, ਤਿੰਨ, ਚਾਰ, ਪੰਜ। ਵਲ ਵਾਲੇ ਕੁੰਡੇ ਆਪਾਂ ਸਲਿੱਪ ਕਰਨੇ ਆ ਖੋਲ੍ਹ ਕੇ, ਦੂਸਰੇ ਕੁੰਡੇ ਆਪਾਂ ਸਿੱਧੇ ਬਣਾ ਦੇਣੇ ਆ। ਤਾਂ ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਠੀਕ ਹੈ। ਥ੍ਰੈਡ ਅੱਗੇ ਇੱਕ, ਦੋ, ਤਿੰਨ, ਚਾਰ, ਪੰਜ ਖੋਲ੍ਹੇ, ਠੀਕ ਹੈ। ਥ੍ਰੈਡ ਪਿੱਛੇ ਇੱਕ, ਦੋ, ਤਿੰਨ, ਚਾਰ, ਪੰਜ, ਛੇਵਾਂ ਆਪਾਂ ਉਲਟੇ ਪਾਸੇ ਦੀ ਸਿਲਾਈ ਉਲਟਾ ਬਣਾ ਲੈਂਦੇ ਹਾਂ, ਠੀਕ ਹੈ, ਇਸ ਤਰ੍ਹਾਂ। ਹੁਣ ਆਪਾਂ ਲੈਣਾ ਨੌਵੀਂ ਸਿਲਾਈ 'ਚ ਵਾਈਟ ਕਲਰ, ਠੀਕ ਹੈ। ਜਿਹੜਾ ਆਪਾਂ ਪਹਿਲਾ ਕਲਰ ਲਗਾਇਆ ਹੋਊਗਾ ਉਹ ਲੈ ਲੈਣਾ। ਜਿਵੇਂ ਇੱਥੇ ਮੇਰੇ ਕੋਲ ਵਾਈਟ ਕਲਰ ਹੈ, ਪਹਿਲਾ ਕੁੰਡਾ ਉਤਾਰ ਲਾਂਗੇ ਇਸ ਤਰ੍ਹਾਂ। ਦੂਸਰਾ ਕਲਰ ਲਗਾਉਣਾ ਤਾਂ ਆਪਾਂ ਬੁਣਾਈ ਕਰ ਲੈਣਾ, ਠੀਕ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਠੀਕ ਹੈ। ਜਿਹੜੇ ਸਲਿੱਪ ਕੀਤੇ ਇਹਨਾਂ ਨੂੰ ਪੰਜ, ਇੱਕ, ਦੋ, ਤਿੰਨ, ਚਾਰ, ਪੰਜ ਸਲਿੱਪ, ਠੀਕ ਹੈ। ਉਸ ਤੋਂ ਬਾਅਦ ਨੌ ਕੁੰਡੇ ਹੁਣ ਆਪਣੇ ਸਿੱਧੇ ਆ ਜਾਣਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਠੀਕ ਹੈ। ਫਿਰ ਇਹ ਸਲਿੱਪ ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਇਹ ਸਿੱਧੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਠੀਕ ਹੈ, ਇਸ ਤਰ੍ਹਾਂ। ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਪੰਜ, ਇਸ ਤਰ੍ਹਾਂ, ਠੀਕ ਹੈ। ਇਹ ਕੁੰਡੇ ਆਪਣੇ ਆ ਜਾਣਗੇ ਸਿੱਧੇ, ਪੰਜ ਆਪਣੇ ਹੋ ਗਏ ਇੱਥੇ ਸਲਿੱਪ। ਉਸ ਤੋਂ ਬਾਅਦ ਪਹਿਲਾ ਕੁੰਡਾ ਉਤਾਰਿਆ। ਹੁਣ ਜਿਹੜੇ ਦੇਖੋ ਇਹ ਆਪਣੇ ਕੁੰਡੇ ਹੁਣ ਇਹ ਉਲਟੇ ਆਉਣਗੇ, ਠੀਕ ਹੈ। ਦੋ, ਤਿੰਨ, ਚਾਰ, ਪੰਜ, ਛੇ, ਠੀਕ ਹੈ। ਉਸ ਤੋਂ ਬਾਅਦ ਜਿਹੜੇ ਇਹ ਪੰਜ ਕੁੰਡੇ ਆਪਣੇ ਇਸ ਤਰ੍ਹਾਂ, ਇਹ ਪੰਜ ਦਾ ਇੱਕ ਬਣਾ ਦਿਆਂਗੇ ਉਲਟਾ, ਪੰਜ ਕੁੰਡਿਆਂ ਦਾ ਇੱਕ ਉਲਟਾ ਬਣਾ ਦੇਣਾ, ਠੀਕ ਹੈ, ਇਸ ਤਰ੍ਹਾਂ। ਫਿਰ ਵਿੱਚ ਵਾਲੇ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਫਿਰ ਪੰਜ ਦਾ ਇੱਕ ਉਲਟਾ। ਉਸ ਤੋਂ ਬਾਅਦ ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਉਲਟੇ, ਠੀਕ ਹੈ। ਫਿਰ ਪੰਜ ਦਾ ਇੱਕ, ਪੰਜ ਕੁੰਡਿਆਂ ਦਾ ਇੱਕ ਉਲਟਾ ਕੁੰਡਾ ਇਸ ਤਰ੍ਹਾਂ। ਫਿਰ ਉਸ ਤੋਂ ਬਾਅਦ ਇਹ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਠੀਕ ਹੈ, ਇਸ ਤਰ੍ਹਾਂ। ਦੇਖੋ ਹੁਣ ਇੱਥੇ ਆਪਣੇ ਕੋਲ ਦਸ ਸਲਾਈਆਂ ਕੰਪਲੀਟ ਹੋ ਗਈਆਂ ਤੇ ਜਿਹੜਾ ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਇਆ ਦਸ ਸਲਾਈਆਂ ਦਾ ਡਿਜ਼ਾਈਨ ਹੈ। ਜਦੋਂ ਦੁਬਾਰਾ ਡਿਜ਼ਾਈਨ ਸ਼ੁਰੂ ਕਰਨਾ ਤਾਂ ਉਸੇ ਤਰ੍ਹਾਂ ਹੁਣ ਚਾਰ ਸਲਾਈਆਂ ਵਾਈਟ ਕਲਰ ਨਾਲ ਸਿੱਧੀਆਂ ਬਣਾ ਲੈਣੀਆਂ, ਠੀਕ ਹੈ, ਇੱਕ ਸਿੱਧੀ ਉਲਟੀ, ਸਿੱਧੀ ਉਲਟੀ। ਇਹੀ ਦਸ ਸਲਾਈਆਂ ਜਿਹੜੀਆਂ ਪੰਜ ਆਪਣੀਆਂ, ਚਾਰ ਇਹ ਤੇ ਛੇ, ਠੀਕ ਹੈ। ਦਸ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ ਤੇ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਊਗਾ। ਜਿੰਨੇ ਕਲਰ 'ਚ ਚਾਹੋ ਤੁਸੀਂ ਇਸ ਨੂੰ ਬਣਾ ਸਕਦੇ ਹੋ, ਇੱਕ ਰੰਗ 'ਚ, ਦੋ ਰੰਗ ਜਾਂ ਜ਼ਿਆਦਾ ਰੰਗਾਂ 'ਚ। ਜਦੋਂ ਹੁਣ ਤੁਸੀਂ ਦੇਖੋ ਵਾਈਟ ਕਲਰ ਉੱਪਰ ਲਗਾਓਗੇ, ਚਾਰ ਸਲਾਈਆਂ ਬਣਾਓਗੇ, ਉਸ ਤੋਂ ਬਾਅਦ ਚਾਹੇ ਤੁਸੀਂ ਇਹੀ ਕਲਰ ਲਗਾ ਲਓ ਦੂਸਰਾ, ਚਾਹੇ ਤੁਸੀਂ ਹੋਰ ਕਲਰ ਲਾ ਲਓ, ਚੇਂਜ ਕਰ ਲਓ ਕਲਰ, ਠੀਕ ਹੈ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਕਿਉਂਕਿ ਕਈ ਵਾਰ ਆਪਣੇ ਕੋਲ ਥੋੜ੍ਹੇ ਥੋੜ੍ਹੇ ਰੰਗਾਂ ਦੀ ਜਿਹੜੀ ਪੱਛਮ ਬਚ ਜਾਂਦੀ ਹੈ, ਤਾਂ ਆਪਾਂ ਇਸ ਤਰ੍ਹਾਂ ਉਸ ਪੱਛਮ ਨੂੰ ਵਰਤ ਕੇ ਇੱਕ ਵਧੀਆ ਜਿਹਾ ਆਪਣਾ ਪ੍ਰੋਜੈਕਟ ਤਿਆਰ ਕਰ ਸਕਦੇ ਹਾਂ। ਚਾਹੇ ਲੇਡੀਜ਼ ਕਾਰਡੀਗਨ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕੁਛ ਵੀ ਤੁਸੀਂ ਬਣਾ ਸਕਦੇ ਆ। ਜਿਹੜਾ ਇਹ ਡਿਜ਼ਾਈਨ ਤੇ ਮੇਰੇ ਸਮਝਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।